ਸਤਿ ਸ਼੍ਰੀ ਅਕਾਲ ਜੀ, Living India News ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਅਨੂ ਕੌੜਾ। ਗੱਲ ਅੱਜ ਕਰਾਂਗੇ ਕਿਸਾਨਾਂ ਦੀ, ਕਿਉਂਕਿ ਕਿਸਾਨ ਜਿਹੜੇ ਨੇ ਉਹ ਲਗਾਤਾਰ ਸੜਕਾਂ ਦੇ ਉੱਤੇ ਨਜ਼ਰ ਆਉਂਦੇ ਨੇ, ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਮਨਵਾਉਣ ਦੇ ਲਈ ਸਰਕਾਰ ਦੀ ਧੌਣ ਦੇ ਉੱਤੇ ਗੋਡਾ ਰੱਖਦੇ ਹੋਏ ਨਜ਼ਰ ਆਉਂਦੇ ਨੇ ਔਰ ਲਗਾਤਾਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਤੱਕ ਪਹੁੰਚਣ ਵੀ, ਪਰ ਲਗਾਤਾਰ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਪ੍ਰਦਰਸ਼ਨ ਕਰਨੇ ਪੈਂਦੇ ਨੇ, ਸੜਕਾਂ ਤੇ ਉਤਰਨਾ ਪੈਂਦਾ ਹੈ। ਉਹ ਕਹਿੰਦੇ ਨੇ ਕਿ ਸਾਡਾ ਮਨ ਨਹੀਂ ਕਰਦਾ ਕਿ ਅਸੀਂ ਸੜਕਾਂ ਤੇ ਉਤਰੀਏ, ਪਰ ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਨਹੀਂ ਜਾਂਦੀਆਂ। ਚੰਡੀਗੜ੍ਹ ਮੋਹਾਲੀ ਬਾਰਡਰ ਤੇ ਧਰਨਾ ਲੱਗਿਆ, ਉਹ ਤੋਂ ਪਹਿਲਾਂ ਦਿੱਲੀ ਵਾਲਾ ਧਰਨਾ ਤਾਂ ਸਾਰਿਆਂ ਨੂੰ ਯਾਦ ਹੀ ਹੈ। ਕਿਸਾਨ ਕਹਿੰਦੇ ਕਿ ਲੱਗਦਾ ਸਾਨੂੰ ਇੱਕ ਵਾਰ ਮੁੜ ਤੋਂ ਅਜਿਹਾ ਧਰਨਾ ਲਾਉਣਾ ਪੈਣਾ ਤਾਂ ਕਿ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਅਸੀਂ ਪੂਰੀਆਂ ਕਰਵਾ ਸਕੀਏ। ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਮੀਟਿੰਗ ਜਿਹੜੀ ਹੈ ਕਿਸਾਨਾਂ ਦੀ ਹੋਈ ਹੈ, ਜਿਸ ਦੇ ਵਿੱਚ ਕਈ ਚਰਚਾਵਾਂ ਕਿਸਾਨਾਂ ਦੀਆਂ ਮੰਗਾਂ ਦੇ ਉੱਤੇ ਇੱਕ ਵਾਰ ਮੁੜ ਤੋਂ ਹੋਈਆਂ ਨੇ। ਇਸ ਤੋਂ ਪਹਿਲਾਂ ਜਦੋਂ ਮੋਹਾਲੀ ਤੇ ਚੰਡੀਗੜ੍ਹ ਦੇ ਬਾਰਡਰ ਦੇ ਉੱਤੇ ਧਰਨਾ ਲੱਗਿਆ ਸੀ ਤਾਂ ਉਦੋਂ ਰਾਜਪਾਲ ਦੇ ਨਾਲ ਵੀ ਜਿਹੜਾ ਇੱਕ ਮੰਗ ਪੱਤਰ ਉਹਨਾਂ ਨੂੰ ਸੌਂਪਿਆ ਸੀਗਾ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਵੀ ਉਸ ਸਮੇਂ ਦੇ ਉੱਤੇ ਮੀਟਿੰਗ ਹੋਈ ਸੀ। ਕਈ ਮੰਗਾਂ ਦੇ ਉੱਤੇ ਉਦੋਂ ਵੀ ਚਰਚਾ ਹੋਈ, ਕਈ ਮੰਗਾਂ ਤੇ ਸਹਿਮਤੀ ਵੀ ਬਣੀ ਸੀ, ਵਾਅਦੇ ਵੀ ਹੋਏ ਸੀ, ਪਰ ਲਗਾਤਾਰ ਇਲਜ਼ਾਮ ਜਿਹੜੇ ਨੇ ਕਿਸਾਨ ਲਾਉਂਦੇ ਨੇ ਵਾਅਦਾ ਖਿਲਾਫੀ ਦੇ, ਖਾਸ ਤੌਰ ਦੇ ਉੱਤੇ ਕੇਂਦਰ ਤੇ, ਵੀ ਕੇਂਦਰ ਵਾਰ-ਵਾਰ ਜਿਹੜਾ ਵਾਅਦਾ ਖਿਲਾਫੀ ਕਰਦੀ ਹੈ, ਵਾਅਦੇ ਕਰ ਦਿੱਤੇ ਜਾਂਦੇ ਨੇ ਪਰ ਪੂਰੇ ਨਹੀਂ ਹੁੰਦੇ। ਪਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਕਿਉਂਕਿ ਮੀਟਿੰਗ ਹੋਈ ਹੈ, ਉਸ ਮੀਟਿੰਗ ਦੇ ਵਿੱਚ ਕੀ ਕੁਝ ਖਾਸ ਰਿਹਾ ਹੈ, ਕੀ ਕੁਝ ਚਰਚਾ ਹੋਈ ਹੈ, ਉਸ ਦਾ ਜ਼ਿਕਰ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਹਰਿੰਦਰ ਸਿੰਘ ਲੱਖੋਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ, ਰਵਿੰਦਰ ਪਟਿਆਲਾ ਜੀ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ Living India News ਤੇ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਜੀ ਲੱਖੋਵਾਲ ਸਾਹਿਬ, ਸਭ ਤੋਂ ਪਹਿਲਾਂ ਅੱਜ ਵਾਲੀ ਮੀਟਿੰਗ ਤੋਂ ਹੀ ਸ਼ੁਰੂ ਕਰਾਂਗੇ, ਕਿਉਂਕਿ ਅੱਜ ਜਦੋਂ ਮੀਟਿੰਗ ਹੋਈ ਹੈ ਮੁੜ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਚਰਚਾ ਹੋਈ ਹੈ, ਖੇਤੀਬਾੜੀ ਮੰਤਰੀ ਵਿੱਚ ਮੌਜੂਦ ਸੀਗੇ। ਅੱਜ ਤੁਸੀਂ ਜਿਹੜਾ ਲਿਖਤੀ ਵੀ ਜਿਹੜਾ ਦਿੱਤਾ ਹੋਇਆ, ਕਿਹੜੀ ਕਿਹੜੀ ਮੰਗਾਂ ਸੀਗੀਆਂ ਤੇ ਕੀ ਕੁਝ ਹੋਇਆ, ਸਭ ਤੋਂ ਪਹਿਲਾਂ ਉਹਦੇ ਬਾਰੇ ਜਾਣਾਂਗੇ।
ਅਸੀਂ 26, 27, 28 ਨੂੰ ਜਾਂ ਚੰਡੀਗੜ੍ਹ ਅੰਦੋਲਨ ਕਰਨ ਆਏ ਸੀ। ਉਸ ਦਿਨ ਸਾਡੀ 28 ਤਰੀਕ ਦੀ ਜਿਹੜੀ Punjab ਸਰਕਾਰ ਨੇ ਮੀਟਿੰਗ ਕੀਤੀ ਸੀ, ਖੇਤੀਬਾੜੀ ਮੰਤਰੀ ਨੇ, ਉਹਦੇ 'ਚ ਸਾਨੂੰ ਉਹਨਾਂ ਨੇ ਕਿਹਾ ਸੀ ਵੀ ਜਿਹੜੇ Punjab ਦੇ ਮੁੱਖ ਮੰਤਰੀ ਨਾਲ ਤੁਹਾਡੀ 19 ਤਰੀਕ ਨੂੰ ਮੀਟਿੰਗ ਕਰਵਾਵਾਂਗੇ। ਉਹਦੇ ਤਹਿਤ ਅਸੀਂ ਜਿਹੜਾ ਡਿਟੇਲਡ ਮੰਗ ਪੱਤਰ 4 ਤਰੀਕ ਤੱਕ ਉਹਨਾਂ ਨੂੰ ਕਿਹਾ ਸੀ ਦੇ ਦੇਵਾਂਗੇ, 4 ਤਰੀਕ ਨੂੰ ਅਸੀਂ ਦੇ ਦਿੱਤਾ ਸੀ। ਉਹ ਸਾਡੀਆਂ 18 20 ਜਿਹੜੀਆਂ ਮੇਨ ਮੰਗਾਂ ਸੀ, ਉਹਦੇ ਤੇ ਚਰਚਾ ਕਰਨ ਲਈ ਸਾਨੂੰ ਅੱਜ ਸਵੇਰੇ 10 ਵਜੇ ਦਾ ਟਾਈਮ ਸੀ ਤੇ ਅਸੀਂ ਮੁੱਖ ਮੰਤਰੀ ਸਾਹਿਬ ਨਾਲ ਅੱਜ ਮੀਟਿੰਗ ਕੀਤੀ ਆ। ਉਹਦੇ 'ਚ ਇੱਕ ਤਾਂ ਪਹਿਲਾਂ ਸਬ ਕਮੇਟੀ ਬਣਾਈ ਗਈ ਆ, ਜਿਹਦੇ ਸੀਨੀਅਰ ਜਿਹੜੇ IAS ਨੇ ਸੰਯਮ ਜੀ ਅਗਰਵਾਲ, ਸੰਯਮ ਅਗਰਵਾਲ, ਉਹਨਾਂ ਨਾਲ ਕਮੇਟੀ ਜੀ 'ਚ 5 ਕਿਸਾਨ ਹੋਣਗੇ ਤੇ 4 ਇਹਨਾਂ ਦੇ ਨੁਮਾਇੰਦੇ ਹੋਣਗੇ। ਖੇਤੀਬਾੜੀ ਮੰਤਰੀ ਦੇ ਥੱਲੇ ਇਹ ਕਮੇਟੀ ਬਣੀ ਆ, ਜਿਹੜੀ 10-15 ਹਫ਼ਤੇ 10 ਦਿਨਾਂ ਵਿੱਚ ਮੀਟਿੰਗ ਕਰਕੇ ਜਿਹੜੇ ਨਿੱਕੇ ਮੋਟੇ ਮਸਲੇ ਆ ਉਹ ਹੱਲ ਕਰਵਾਇਆ ਕਰੂਗੀ। ਤੇ ਦੂਸਰਾ ਜਿਹੜੀਆਂ ਸਾਡੀਆਂ ਮੁੱਖ ਮੰਗਾਂ ਸੀ, ਸਾਡੇ ਜਿਹੜੇ ਜਦ ਅਸੀਂ ਅੰਦੋਲਨ ਕੀਤਾ ਤਾਂ ਸਾਡੇ ਸ਼ਹੀਦ ਹੋਏ ਸੀ ਉੱਥੇ ਪਰਿਵਾਰ, 750 ਕਿਸਾਨ ਸਾਡਾ ਸ਼ਹੀਦ ਹੋਇਆ ਸੀ। ਉਹਦੇ 'ਚ 350 ਕਿਸਾਨਾਂ ਨੂੰ ਨੌਕਰੀ ਮਿਲ ਗਈ ਸੀ ਤੇ ਕਾਫੀ ਲੋਕਾਂ ਨੂੰ ਮੁਆਵਜ਼ਾ ਵੀ ਨਹੀਂ ਸੀ ਮਿਲਿਆ। ਉਹ ਅਸੀਂ ਪਿਛਲੀਆਂ ਮੀਟਿੰਗਾਂ 'ਚ ਵੀ ਕਹਿੰਦੇ ਰਹੇ ਹਾਂ, ਇਹ ਵੀ ਸਾਨੂੰ ਲਾਰਾ ਲਾ ਕੇ ਤੋਰ ਦਿੰਦੇ ਸੀ, ਬਸ ਹੋ ਜਾਊਗਾ ਜੀ ਅਗਲੀ ਮੀਟਿੰਗ 'ਚ ਹੋ ਜਾਊਗਾ, ਡੀਸੀਆਂ ਕੋਲ ਕੇਸ ਪਏ ਆ। ਅਸੀਂ ਕਿਹਾ ਇਸ ਤਰ੍ਹਾਂ ਦੀ ਗੱਲ ਨਹੀਂ ਬਣਨੀ, ਸਾਨੂੰ ਤੁਸੀਂ ਟਾਈਮ ਬਾਉਂਡ ਕਰੋ।
31 ਮਾਰਚ ਤੱਕ ਸਾਡੇ ਨਾਲ ਲਿਖਤੀ ਵਾਅਦਾ ਇਹਨਾਂ ਨੇ ਕਰ ਲਿਆ, 31 ਮਾਰਚ ਤੱਕ ਜਿੰਨੇ ਵੀ ਸਾਡੇ ਕਿਸਾਨ ਸ਼ਹੀਦ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਤੇ ਮੁਆਵਜ਼ਾ ਉਹ ਪੂਰਨ ਤੌਰ ਤੇ ਦੇ ਦਿੱਤਾ ਜਾਊਗਾ। ਦੂਸਰੀ ਸਾਡੀ ਸੀਗੀਆਂ ਮੰਗਾਂ ਜਿਹੜੀਆਂ ਉਹਨਾਂ ਦੇ ਵਿੱਚ ਸੀਗੀਆਂ ਸੈਟਲਮੈਂਟ, ਕਰਜ਼ਾ ਸੈਟਲਮੈਂਟ, ਵਨ ਟਾਈਮ ਸੈਟਲਮੈਂਟ। ਜਿਹੜੇ ਪ੍ਰਾਈਵੇਟ ਬੈਂਕਾਂ ਨੇ ਉਹਦੇ ਨਾਲ ਅਸੀਂ ਜਿਹੜਾ ਕਰਜ਼ੇ ਆ ਉਹਦਾ ਸੈਟਲਮੈਂਟ ਕਰ ਲੈਂਦੇ ਹਾਂ, ਪਰ ਕੋਆਪਰੇਟਿਵ ਤੇ ਲੈਂਡ ਮਾਰਗੇਜ ਬੈਂਕਾਂ ਨੇ ਉਹ ਸੈਟਲਮੈਂਟ ਨਹੀਂ ਸੀ ਕਰਦੀਆਂ ਸਾਡੇ ਨਾਲ। ਉਹਦੇ ਤੇ ਸਾਡੇ ਕਰਜ਼ੇ ਵਧੀ ਜਾ ਰਹੇ ਸੀ, ਸਾਡੇ ਖੁਦਕੁਸ਼ੀਆਂ ਹੋਈ ਜਾ ਰਹੀਆਂ ਸੀ, ਕਿਸਾਨਾਂ ਦੀਆਂ ਜ਼ਮੀਨਾਂ ਵੇਚ ਨਹੀਂ ਸੀ ਸਕਦਾ, ਉਹਨੂੰ ਟਰਾਂਸਫਰ ਨਹੀਂ ਸੀ ਕਰ ਸਕਦਾ। ਉਹ ਵੀ ਸਰਕਾਰ ਨੇ ਮੰਗਿਆ ਵੀ ਨਬਾਰਡ ਨਾਲ ਮਿਲ ਕੇ ਬੜੀ ਛੇਤੀ ਅਸੀਂ ਜਿਹੜੀ ਆ ਯਕਮੁਸ਼ਤ ਸਕੀਮ ਆ, ਜਿਹੜੀ ਵਨ ਟਾਈਮ ਸੈਟਲਮੈਂਟ ਸਕੀਮ ਜਿਹੜੀ ਆ, ਉਹ ਅਸੀਂ ਕਰਾਂਗੇ। ਤੀਸਰਾ ਜਿਹੜਾ ਸਾਡਾ ਸੀਗਾ ਜ਼ਮੀਨਾਂ ਦੀ ਤਕਸੀਮ। ਸਾਡੇ ਲੰਮੇ ਸਮੇਂ ਤੋਂ ਬਜ਼ੁਰਗਾਂ ਦੇ ਨਾਂ ਸਾਡੀਆਂ ਜ਼ਮੀਨਾਂ ਨੇ, ਉਹ ਉਵੇਂ ਜਿਉਂਦੀਆਂ ਤਿਉਂ ਨੇ, ਨਿੱਕੇ ਮੋਟੇ ਕੇਸ ਵੀ ਆ, ਪਰ ਕਾਫੀ ਜ਼ਮੀਨਾਂ ਜਿਨ੍ਹਾਂ ਤੇ ਕੇਸ ਨਹੀਂ ਹੈਗੇ, ਕਿਉਂਕਿ ਬੜਾ ਗੁੰਝਲਦਾਰ ਤਰੀਕਾ ਜਿਹੜਾ ਰੈਵੀਨਿਊ ਦਾ ਹੈਗਾ। ਜੇ ਅਸੀਂ ਤਕਸੀਮ ਕਰਾਉਣ ਵੀ ਜਾਂਦੇ ਹਾਂ ਤਾਂ ਪਹਿਲਾਂ ਪਟਵਾਰੀ ਨੂੰ ਮਿਲੋ, ਫਿਰ ਕਾਨੂੰਗੋ ਨੂੰ ਮਿਲੋ, ਫਿਰ ਤਹਿਸੀਲਦਾਰ ਨੂੰ ਮਿਲੋ, ਤੇ ਉਹ ਆਮ ਬੰਦੇ ਦੇ ਵੱਸ ਦੀ ਗੱਲ ਨਹੀਂ। ਅਸੀਂ ਇਹਨਾਂ ਨੂੰ ਬੇਨਤੀ ਕੀਤੀ ਵੀ ਕੈਂਪ ਲਗਾ ਕੇ ਪਿੰਡਾਂ ਦੇ ਵਿੱਚ ਤੁਸੀਂ ਸਾਡੀਆਂ ਜਿਹੜੀਆਂ ਜ਼ਮੀਨਾਂ ਦੀਆਂ ਜਿੱਥੇ ਕੋਈ ਨਹੀਂ ਰੌਲਾ, ਉੱਥੇ ਲਗਾ ਕੇ ਫੌਰੀ ਤੌਰ ਤੇ ਉੱਥੇ ਹੀ ਤਕਸੀਮ ਜਿਹੜੀ ਹੈ ਸਾਡੀ ਕੀਤੀ ਜਾਵੇ। ਉਹ ਵੀ ਇਹਨਾਂ ਨਾਲ ਟਾਈਮ ਬਾਉਂਡ ਅਸੀਂ ਕਰ ਲਿਆ, ਅਪ੍ਰੈਲ ਦੇ ਮਹੀਨੇ ਤੱਕ, ਜਨਵਰੀ ਤੋਂ ਲੈ ਕੇ ਉਹ ਜਿਹੜੀ ਸਾਡੀ ਆ ਉਹ ਸੈਟਲਮੈਂਟ ਸਕੀਮ ਆ ਜਿਹੜੀ, ਉਹ ਵੀ ਇਹ ਪੂਰੀ ਕਰਨਗੇ।
ਬਿਲਕੁਲ, ਮਤਲਬ ਟਾਈਮ ਬਾਉਂਡ ਜਿਹੜਾ ਜ਼ਰੂਰ ਸਰਕਾਰ ਨੇ ਹੁਣ ਕੀਤਾ, ਕਿਉਂਕਿ ਪਹਿਲਾਂ ਜਿਵੇਂ ਰਮਿੰਦਰ ਪਟਿਆਲ ਜੀ ਪਹਿਲਾਂ ਵੀ Living India News ਦੇ ਨਿਊਜ਼ ਰੂਮ 'ਚ ਪਹੁੰਚੇ ਸੀਗੇ ਤਾਂ ਉਦੋਂ ਵੀ ਗੱਲਬਾਤ ਹੋਈ ਸੀ ਵੀ ਸਰਕਾਰ ਟਾਈਮ ਬਾਉਂਡ ਨਹੀਂ ਕਰਦੀ, ਵਾਅਦਾ ਕਰ ਦਿੰਦੀ ਹੈ। ਮਤਲਬ ਇਸ ਵਾਰ ਜਿਹੜਾ ਕੁਝ ਕਦਮ ਅੱਗੇ ਹੋਏ ਨੇ ਕਿ ਟਾਈਮ ਬਾਉਂਡ ਜਿਹੜੀਆਂ ਚੀਜ਼ਾਂ ਕੀਤੀਆਂ ਗਈਆਂ ਨੇ।
ਅਵਾਰਾ ਡੰਗਰਾਂ ਦਾ ਬੜਾ ਵੱਡਾ ਮਸਲਾ ਸਾਰਿਆਂ ਲਈ ਆ, ਇਕੱਲਾ ਕਿਸਾਨਾਂ ਲਈ ਨਹੀਂ ਹੈਗਾ ਇਹ।
ਜੀ ਬਿਲਕੁਲ।
ਉਹਦੇ ਲਈ ਵੀ ਟਾਈਮ ਬਾਉਂਡ ਕੀਤਾ ਵੀ ਮਾਰਚ ਤੱਕ, ਉਹ ਕਹਿੰਦੇ ਅਸੀਂ ਜਗ੍ਹਾ ਦੇਖ ਲਈਆਂ ਨੇ, ਉਹਦੇ 'ਚ ਅਵਾਰਾ ਡੰਗਰ ਤੇ ਕੁੱਤਿਆਂ ਦਾ ਪ੍ਰਬੰਧ ਅਸੀਂ 31 ਮਾਰਚ ਤੱਕ ਕਰਾਂਗੇ। ਫਿਰ ਆ ਜਾਂਦੇ ਆ ਪਾਲਤੂ ਜਾਨਵਰ ਤੇ ਕੁੱਤੇ, ਜਿਨ੍ਹਾਂ ਦਾ ਤੁਸੀਂ ਵੀ ਰੋਜ਼ ਦਿਖਾਉਂਦੇ ਆ ਵੀ ਕੁੱਤੇ ਵੱਢਦੇ ਆ ਤੇ ਜਾਨਵਰ ਗੱਡੀਆਂ ਦੇ ਮੂਹਰੇ ਰਾਹ ਵੀ ਆਉਂਦੇ ਆ ਤੇ ਝੁੰਡਾਂ ਦੇ ਝੁੰਡ ਤੁਸੀਂ ਸ਼ਹਿਰਾਂ ਦੇ ਵਿੱਚ ਦੇਖੋ ਇਹ ਜਾਨਵਰ ਲੈ ਕੇ ਤੁਰੇ ਫਿਰਦੇ ਆ। ਕਾਨੂੰਨ ਆ ਇੱਕ ਵੀ ਤੁਸੀਂ ਬਿਨਾਂ ਸੰਗਲੀ ਤੋਂ ਆਪਦਾ ਪਾਲਤੂ ਜਾਨਵਰ ਨੂੰ ਬਾਹਰ ਨਹੀਂ ਰੱਖ ਸਕਦੇ, ਨਹੀਂ ਕੱਢ ਸਕਦੇ। ਇਸ ਲਈ ਉਹਨਾਂ ਨੇ ਇਹ ਵੀ ਸਖਤ ਹਦਾਇਤ ਕੀਤੀ ਆ ਬਈ ਕੋਈ ਵੀ ਜਾਨਵਰ, ਭਾਵੇਂ ਕੁੱਤਾ ਜਾਂ ਭਾਵੇਂ ਮੱਝ ਗਾਂ, ਉਹਨੂੰ ਤੁਸੀਂ ਬਿਨਾਂ ਰੱਸੇ ਜਾਂ ਸੰਗਲ ਤੋਂ ਬਿਨਾਂ ਤੁਸੀਂ ਬਾਹਰ ਨਹੀਂ ਲਿਜਾ ਸਕੇ। ਇਹ ਵੀ ਅਸੀਂ ਉਹਨਾਂ ਤੋਂ ਜਿਹੜੀ ਆ ਮਨਵਾਈ ਆ ਗੱਲ। ਫਿਰ ਸਾਡੇ ਕੋਲ ਆ ਜਾਂਦੀ ਆ ਜਿਵੇਂ ਸੁਸਾਇਟੀਆਂ ਨੇ, ਉਹਨਾਂ ਦੇ ਵਿੱਚ ਸਾਡੇ ਖਾਤੇ ਨਹੀਂ ਸੀ ਖੁੱਲ੍ਹਦੇ, ਰੋਕ ਲੱਗੀ ਸੀ। ਉਹ ਸੁਸਾਇਟੀਆਂ 'ਚ ਸਾਡੇ ਜਿਹੜੇ ਆ ਖਾਤੇ ਵੀ ਹੁਣ ਉਹਨਾਂ ਨੇ ਇਹ ਮਨਜ਼ੂਰੀ ਦੇ ਦਿੱਤੀ ਆ। ਦੂਸਰਾ, ਸਾਨੂੰ ਸੁਸਾਇਟੀਆਂ ਜਿਹੜੀਆਂ ਅਸੀਂ ਖਾਦਾਂ ਲੈਂਦੇ ਸੀ, ਉਹਦੇ ਨਾਲ ਸਾਨੂੰ ਨੈਨੋ ਪੈਕਿੰਗ ਜਾਂ ਹੋਰ ਮਟੀਰੀਅਲ ਸਾਨੂੰ ਨਾਲ ਮੜ੍ਹ ਦਿੱਤਾ ਜਾਂਦਾ ਸੀ, ਉਹ ਵੀ ਬੰਦ ਕਰਵਾਤਾ। ਜੇ ਜਿਹੜੀਆਂ ਕੀੜੇ ਮਾਰ ਜੇ ਖਾਦਾਂ ਸਾਨੂੰ ਡੁਪਲੀਕੇਟ ਜਾਂ ਗਲਤ ਮਿਲਦੀਆਂ ਸੀ, ਉਹਨਾਂ ਤੇ ਵੀ ਪਾਬੰਦੀ ਤੇ ਉਹਨਾਂ ਤੇ ਵੀ ਸਖਤੀ ਜਿਹੜੀ ਆ ਉਹ ਉਹਨਾਂ ਕਹਿੰਦੇ ਵੀ ਪੂਰੀ ਤਰ੍ਹਾਂ ਅਸੀਂ ਸਖਤੀ ਜਿਹੜੀ ਆ ਉਹ ਕਰ ਦੇਵਾਂਗੇ। ਇਹ ਜਿਹੀਆਂ ਮੰਗਾਂ ਜਿਹੜੀਆਂ ਸਾਡੀਆਂ ਸੀਗੀਆਂ, ਕੋਈ ਹੜ੍ਹਾਂ ਨਾਲ ਨੁਕਸਾਨ ਹੋਇਆ ਉਹ ਮੰਗ ਸੀਗੀ ਸਾਡੀ, ਉਹਦਾ ਮੁਆਵਜ਼ਾ ਬੜਾ ਘੱਟ ਇਹਨਾਂ ਨੇ ਸਾਨੂੰ ਦਿੱਤਾ ਸੀ। ਉਹ ਵੀ 31 ਮਾਰਚ ਤੱਕ ਜਿਹੜਾ ਮੁਆਵਜ਼ਾ ਸਾਨੂੰ ਇਹ ਪੂਰਾ ਕਰਨਗੇ। ਜਿਹੜੇ ਕਿਸਾਨ ਰਹਿ ਗਏ ਆ ਮੁਆਵਜ਼ੇ ਤੋਂ, ਉਹਦਾ ਮੁਆਵਜ਼ਾ ਵੀ ਜਿਹੜਾ ਸਾਨੂੰ ਇਹ ਪੂਰੀ ਪੂਰੀ ਤੌਰ ਤੇ ਦੇਣਗੇ। ਇੱਕ ਸਾਡੇ ਨਹਿਰਾਂ ਦੇ ਉੱਪਰ ਪੰਪ ਲੱਗੇ ਹੋਏ ਆ, ਉਹਦੇ 'ਚ ਕਮਰਸ਼ੀਅਲ ਬਿੱਲ ਆਉਂਦੇ ਆ ਸਾਨੂੰ। 243 ਮੋਟਰਾਂ ਨੇ ਬਹੁਤ ਵੱਡੀ ਹਾਰਸ ਪਾਵਰ ਦੀਆਂ, ਜਿਹਦਾ ਕਾਫੀ ਬਿੱਲ ਪਹਿਲਾਂ ਬਣਿਆ ਪਿਆ। ਜਨਵਰੀ ਤੋਂ ਸਾਰੇ ਬਿੱਲ ਵੀ ਜਿਹੜੇ ਆ ਉਹ ਸਾਡੇ ਇਹਨਾਂ ਨੇ ਰਾਈਟ ਆਫ ਕਰਤੇ ਆ ਵੀ ਜਨਵਰੀ ਤੋਂ ਕੋਈ ਬਿੱਲ ਤੁਹਾਡਾ ਜਿਹੜਾ ਨਹੀਂ ਲੱਗੂਗਾ।
ਜੀ, ਉਹ ਕਮਰਸ਼ੀਅਲ ਵਾਲਾ ਵੀ ਨਹੀਂ ਲੱਗੂਗਾ।
ਕਮਰਸ਼ੀਅਲ ਵਾਲਾ ਬਿੱਲ ਨਹੀਂ ਲੱਗੂਗਾ, ਬਿਲਕੁਲ ਕੋਈ ਬਿੱਲ ਨਹੀਂ। ਜਿਵੇਂ ਸਾਨੂੰ ਮੋਟਰਾਂ ਦੇ ਫ੍ਰੀ ਆ, ਉਵੇਂ ਹੀ ਉਹ ਮੋਟਰਾਂ ਜਿਹੜੀਆਂ ਨੇ, ਜਿਹੜੀਆਂ ਨਹਿਰਾਂ ਦੇ ਕਿਨਾਰੇ ਸਰਹੰਦ ਫੀਡਰ ਤੇ ਲੱਗੀਆਂ ਨੇ 243 ਮੋਟਰਾਂ, ਉਹਨਾਂ ਦੇ ਬਿੱਲ ਵੀ ਉਹ ਫ੍ਰੀ ਹੋ ਜਾਣਗੇ।
ਬਿਲਕੁਲ ਬਿਲਕੁਲ, ਇਹ ਮੰਗਾਂ ਸੀਗੀਆਂ ਜਿਹੜੀਆਂ Punjab ਦੇ ਨਾਲ ਜੁੜੀਆਂ ਹੋਈਆਂ ਸੀਗੀਆਂ। ਪਟਿਆਲਾ ਸਾਹਿਬ, ਤੁਹਾਡੇ ਤੋਂ ਇਹ ਵੀ ਜਾਣਾਂਗੇ ਕੇਂਦਰ ਦੇ ਨਾਲ ਜਿਹੜੀਆਂ ਮੰਗਾਂ ਜੁੜੀਆਂ ਹੋਈਆਂ ਨੇ, ਕਿਉਂਕਿ ਕੇਂਦਰ ਦੇ ਉੱਤੇ ਵਾਅਦਾ ਖਿਲਾਫੀ ਦੇ ਇਲਜ਼ਾਮ ਲਗਾਤਾਰ ਲੱਗਦੇ ਰਹੇ ਨੇ, ਕਿਉਂਕਿ ਜਦੋਂ ਕਿਸਾਨ ਅੰਦੋਲਨ ਦਿੱਲੀ 'ਚ ਲੱਗਿਆ ਸੀਗਾ ਉਦੋਂ ਵਾਅਦੇ ਕੀਤੇ ਸੀ, ਹਾਲੇ ਤੱਕ ਨਹੀਂ ਪੂਰੇ ਹੋਏ, ਵਾਰ-ਵਾਰ ਸੰਘਰਸ਼ ਕੀਤਾ, ਜਿਹੜਾ ਧਰਨੇ ਵੀ ਲਗਾਏ ਗਏ। ਤਾਂ ਕੀ ਲੱਗਦਾ ਹੈ ਕਿ ਆਖਰਕਾਰ ਇਹ ਵਾਅਦਾ ਖਿਲਾਫੀ ਦਾ ਕਾਰਨ ਕੀ ਹੈ? ਕਿਉਂਕਿ MSP ਤਾਂ ਤੁਸੀਂ ਕਹਿੰਦੇ ਹੋ ਵੀ ਲਾਗੂ ਤਾਂ ਕੀਤੀ ਵੀ ਹੈ, ਪਰ ਜਿਹੜੀ ਆ ਉਹ ਦਿੱਤੀ ਨਹੀਂ ਜਾਂਦੀ, MSP ਦੇ ਉੱਤੇ ਖਰੀਦ ਨਹੀਂ ਹੁੰਦੀ, ਤੇ ਸਰਕਾਰ ਵੀ ਜਾਣਦੀ ਹੈ ਕਿ MSP ਜਿਹੜੀ ਆ ਉਹਦੇ ਤੇ ਖਰੀਦ ਤਾਂ ਨਹੀਂ ਹੋ ਰਹੀ ਹੈਗੀ।
ਦੇਖੋ, ਇਹ MSP ਦਾ ਮੁੱਦਾ ਹੈ ਜਿਹੜਾ, ਇਹ ਬਹੁਤ ਗੁੰਝਲਦਾਰ ਪ੍ਰਕਿਰਿਆ ਹੈਗੀ ਆ। ਇੱਕ ਗੱਲ ਸਮਝਣੀ ਪਊਗੀ, ਇਹਦੇ ਚ ਸਟੇਟ ਗਵਰਨਮੈਂਟਸ ਵੀ ਨੇ ਜਿਹੜੀਆਂ, ਉਹਨਾਂ ਦਾ ਵੀ ਰੋਲ ਹੈਗਾ। ਸੈਂਟਰ ਨੂੰ ਇਸ ਤੇ ਲਾਅ ਬਣਾਉਣਾ ਪੈਣਾ, ਠੀਕ ਹੈ, ਲਾਅ ਪ੍ਰੋਕਿਉਰਮੈਂਟ ਦਾ, ਔਰ ਸਟੇਟ ਗਵਰਨਮੈਂਟਾਂ ਨੂੰ ਇਹਦੇ ਚ ਖਰੀਦ ਦੀ ਗਾਰੰਟੀ ਦੇਣੀ ਪੈਣੀ ਹੈ ਨਾਲ ਨਾਲ। ਤੋ ਇਹ ਸਾਰੀਆਂ ਚੀਜ਼ਾਂ ਜਿਸ ਢੰਗ ਨਾਲ ਜੁੜੀਆਂ, ਇਹਦੇ 'ਚ ਅਸੀਂ Punjab ਸਰਕਾਰ ਨਾਲ ਵੀ ਉਠਾਇਆ ਸਵਾਲ ਕਿ ਤੁਸੀਂ ਜਿਹੜਾ ਕੈਸ਼ ਕ੍ਰੈਡਿਟ ਲਿਮਟ ਹੈ, ਇਸ ਨੂੰ ਸੈਂਟਰ ਕੋਲੇ ਉਠਾਓ ਕਿ ਇਹਦੇ ਚੋਂ ਦੂਜੀਆਂ ਫਸਲਾਂ ਅਸੀਂ ਖਰੀਦ ਸਕਦੇ ਹੋਈਏ। ਹੁਣ ਗਵਰਨਮੈਂਟ ਨੇ ਇੰਨਾ ਤਾਂ ਅੱਜ ਭਰੋਸਾ ਦਿੱਤਾ ਵੀ ਅਸੀਂ ਜੇ ਕੋਈ ਰਹਿ ਜੂਗੀ ਵੀ ਝੋਨੇ ਜਿੰਨੀ ਆਮਦਨ ਹੋਵੇ, ਜੇ ਕੋਈ ਲੈ ਕੇ ਜਾਣੀ ਆ ਦੂਜੇ ਪਾਸੇ ਫਸਲ, ਤਾਂ ਉਹਦੇ ਲਈ ਜਿਹੜਾ ਕੁਝ ਰਹਿੰਦਾ ਹੋਊਗਾ ਉਹਦੀ ਭਰਪਾਈ ਕਰਨ ਦੀ ਅਸੀਂ ਕੋਸ਼ਿਸ਼ ਹੈ ਜਿਹੜੀ ਉਹ ਕਰਾਂਗੇ। ਪਰ ਇਹ ਇੱਕ ਲੰਮੀ ਲੜਾਈ ਦਾ ਜਿਹੜਾ ਮਾਮਲਾ ਹੈਗਾ ਆ, ਔਰ ਸੰਯੁਕਤ ਕਿਸਾਨ ਮੋਰਚਾ ਇਸ ਮਾਮਲੇ ਤੇ ਸੰਘਰਸ਼ ਦੇ ਮੈਦਾਨ ਦੇ ਵਿੱਚ ਹੈਗਾ ਆ, ਔਰ ਇਸ ਸੰਘਰਸ਼ ਨੂੰ ਅਸੀਂ ਪੜਾਅਵਾਰ ਅੱਗੇ ਵਧਾਉਂਦੇ ਜਾਵਾਂਗੇ। ਪਰ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਕਿ ਚਾਹੇ ਅਸੀਂ 3 ਦਿਨਾਂ ਧਰਨੇ ਸਾਰੀਆਂ ਸੂਬਿਆਂ ਦੀਆਂ ਰਾਜਧਾਨੀਆਂ 'ਚ ਦਿੱਤੇ, ਇਸ ਨੇ ਇੱਕ ਵਾਰੀ ਫੇਰ ਕਿਸਾਨਾਂ ਦੇ ਮੁੱਦਿਆਂ ਨੂੰ ਕੇਂਦਰੀ ਸਟੇਜ ਤੇ ਲਿਆਉਣ ਦਾ ਰੋਲ ਅਦਾ ਕੀਤਾ ਆ। MSP ਤੇ ਚਰਚਾ ਫੇਰ ਹੋਣੀ ਸ਼ੁਰੂ ਹੋਈ ਆ। ਮੈਂ ਤੁਹਾਨੂੰ ਸਮਾਜਵਾਦੀ ਪਾਰਟੀ ਦਾ ਅਖਿਲੇਸ਼ ਯਾਦਵ ਜੀ ਦਾ ਇੱਕ ਦਿਨ ਦੇਖਦਾ ਸੀ ਕਿ ਉਹਨਾਂ ਨੇ ਵਾਅਦਾ ਕਰ ਲਿਆ ਕਿ ਅਸੀਂ MSP ਨਾਲ ਸੰਬੰਧਿਤ ਜਿਹੜਾ ਇਹ ਮੰਗ ਹੈ, ਅਸੀਂ ਆਪਣੇ ਚੋਣ ਮੈਨੀਫੈਸਟੋ 'ਚ ਪਾਵਾਂਗੇ। ਤੋ ਜੇ ਅੱਜ ਪੋਲੀਟੀਕਲ ਪਾਰਟੀਆਂ ਇਹਨਾਂ ਗੱਲਾਂ ਨੂੰ ਆਪਣੇ ਮੈਨੀਫੈਸਟੋ ਦਾ ਹਿੱਸਾ ਬਣਾਉਣ ਲਈ ਮਜਬੂਰ ਹੋ ਰਹੀਆਂ ਨੇ, ਤਾਂ ਕਿਤੇ ਨਾ ਕਿਤੇ ਸੰਘਰਸ਼ ਹੈ ਜਿਹੜਾ ਉਹ ਆਪਣਾ ਇੱਕ ਰੋਲ ਹੈ ਜਿਹੜਾ ਉਹ ਨਿਭਾ ਰਿਹਾ। ਹਾਲੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਜ਼ਰੂਰਤ ਹੈਗੀ ਹੈ। ਡਾਈਵਰਸੀਫਿਕੇਸ਼ਨ ਦਾ ਇਸ਼ੂ ਔਰ ਟੋਟਲ ਕਿਸਾਨਾਂ ਨੂੰ ਲਾਭਕਾਰੀ ਮੁੱਲ ਮਿਲੇ, ਇਹ ਇਸ਼ੂ ਤੇ ਇੱਕ ਵੱਡੀ ਲਹਿਰ ਦੀ ਦਰਕਾਰ ਹੈਗੀ ਹੈ।
ਬਿਲਕੁਲ, ਇੱਕ ਲਹਿਰ ਦੀ ਤੁਸੀਂ ਜ਼ਿਕਰ ਕੀਤੀ ਹੈ।
ਅੱਜ ਮੈਂ ਕਹਿਣਾ ਚਾਹੁੰਦਾ ਕਿ ਇਸ ਮਾਮਲਿਆਂ ਨੂੰ ਅੱਜ ਅਸੀਂ ਫੋਕਸਡ ਫਿਰ ਕੀਤਾ ਆ। ਜੇ ਅੱਜ ਕਿਸਾਨੀ ਦੀਆਂ ਮੰਗਾਂ ਖਾਤਰ Punjab ਸਰਕਾਰ ਇੱਕ ਸਬ ਕਮੇਟੀ ਬਣਾਉਣ ਲਈ ਤੇ ਸਹਿਮਤ ਹੋਈ ਹੈ, ਉਹਦੇ ਚ ਐਗਰੀਕਲਚਰ ਮਿਨਿਸਟਰ ਨੇ, ਉਹਦੇ ਚ ਐਡੀਸ਼ਨਲ ਐਗਰੀਕਲਚਰ ਸੈਕਟਰੀ ਸ਼ਿਆਮ ਅਗਰਵਾਲ ਸਾਹਿਬ ਨੇ, ਉਹਦੇ ਚ ਦੋ ਹੋਰ ਅਧਿਕਾਰੀ ਨੇ, ਪਲੱਸ 5 ਰਿਪਰੈਜ਼ੈਂਟੇਟਿਵ SKM ਦੇ ਹੋਣੇ ਨੇ Punjab ਇਹ ਕਮੇਟੀ ਅਸੀਂ ਸਾਡੇ ਤੋਂ ਅੱਜ ਹੀ ਉਹ ਫਾਰਮ ਹੋ ਜਾਣੀ ਸੀ ਕਿ ਅਸੀਂ ਆਪਣੇ 5 ਰਿਪਰੈਜ਼ੈਂਟੇਟਿਵ ਤੈਅ ਕਰਕੇ ਦੇਣੇ ਨੇ।
ਕਮੇਟੀ ਬਣ ਚੁੱਕੀ ਹੈ।
ਔਰ ਇਸ 'ਚ ਜਿਹੜੀਆਂ ਚੀਜ਼ਾਂ ਅੱਜ ਕੁਝ ਸਹਿਮਤ ਹੋ ਗਈਆਂ, ਜਿਵੇਂ ਮੰਨ ਲਓ ਲੱਖੋਵਾਲ ਸਾਹਿਬ ਨੇ ਕਿਹਾ ਸੀਗਾ ਕਿ ਕਰਜ਼ੇ ਦਾ ਸਵਾਲ ਹੈ, ਕਰਜ਼ਾ ਲਾਰਜਰ ਇਸ਼ੂ ਹੈ। ਕਾਰਪੋਰੇਟ ਦਾ ਲੱਖਾਂ ਕਰੋੜਾਂ ਕਰਜ਼ਾ ਮਾਫ ਕਰ ਸਕਦੇ, 13.86 ਲੱਖ ਕਰੋੜ ਤਾਂ ਮੋਦੀ ਸਾਹਿਬ ਨੇ ਮਾਫ ਕਰਤਾ। ਕਿਸਾਨੀ ਦਾ ਨਹੀਂ, ਪੇਂਡੂ ਭਾਰਤ ਦਾ ਕਰਜ਼ਾ ਨਹੀਂ, ਮਜ਼ਦੂਰਾਂ ਦਾ ਕਰਜ਼ਾ ਮਾਫ ਨਹੀਂ। 1 ਲੱਖ ਕਰੋੜ ਰੁਪਈਏ ਦਾ ਲਗਭਗ ਜਿਹੜਾ ਕਰਜ਼ਾ ਹੈ ਉਹ ਕਿਸਾਨੀ ਦਾ ਗਿਣਿਆ ਜਾਂਦਾ। ਹੁਣ ਇਸ ਇਸ਼ੂ ਦੇ ਉੱਪਰ ਅਸੀਂ ਘੱਟੋ ਘੱਟ ਚੀਜ਼ਾਂ ਨੂੰ ਫੋਕਸ ਕਰਕੇ ਕਿ ਸੈਂਟਰ ਨੂੰ ਵੀ ਲਿਖੋ, ਤੁਸੀਂ ਕਿੰਨੀ ਰਾਹਤ ਦਿੰਦੇ ਆ। ਇਸੇ ਚੋਂ ਚੀਜ਼ ਨਿਕਲੀ ਕਿ ਜਿਹੜੇ ਕੋਆਪਰੇਟਿਵ ਅਦਾਰੇ ਨੇ Punjab ਦੇ, ਚਾਹੇ ਸਹਿਕਾਰੀ ਬੈਂਕ ਨੇ, ਚਾਹੇ ਲੈਂਡ ਮਾਰਗੇਜ ਬੈਂਕ ਨੇ, ਬਾਕੀ ਬੈਂਕ ਵਨ ਟਾਈਮ ਸੈਟਲਮੈਂਟ ਦਿੰਦੇ ਸੀ, ਇਹਦੇ ਲਈ ਅੱਜ ਗਵਰਨਮੈਂਟ ਪ੍ਰਿੰਸੀਪਲੀ ਫੇਰ ਇੱਕ ਵਾਰੀ ਸਹਿਮਤ ਹੋਈ ਹੈ ਔਰ ਅੱਜ ਉਹਨਾਂ ਨੇ ਆਪਣੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਲਾਈ ਹੈ ਕਿ ਪ੍ਰਾਈਵੇਟ ਬੈਂਕਾਂ ਦੀ ਤੇ ਨਬਾਰਡ ਦੀ ਪਾਲਿਸੀ ਦੇਖੋ ਕੀ ਆ, ਉਸ ਪਾਲਿਸੀ ਨੂੰ ਇੰਪਲੀਮੈਂਟ ਕਰ ਦਿਓ।
ਬਿਲਕੁਲ ਬਿਲਕੁਲ।
ਠੀਕ ਹੈ।
ਇੱਕ ਤੁਸੀਂ ਜ਼ਿਕਰ ਕੀਤਾ ਸੀ ਡਾਈਵਰਸਿਫਿਕੇਸ਼ਨ ਦਾ, ਤੁਸੀਂ ਗੱਲ ਕਰ ਰਹੇ ਸੀ, ਤਾਂ ਉਹਦੇ ਤੋਂ ਅਸੀਂ ਕਿਉਂਕਿ ਜਦੋਂ ਖਬਰਾਂ ਸਾਡੇ ਕੋਲ ਪਹੁੰਚਦੀਆਂ ਨੇ ਤਾਂ ਕਈ ਖਬਰਾਂ ਇਦਾਂ ਦੀਆਂ ਆ ਰਹੀਆਂ ਨੇ ਕਿ ਜਿਨ੍ਹਾਂ ਦੇ ਵੱਲੋਂ ਪਰਾਲੀ ਜਿਹੜੀ ਹੈ ਵਿੱਚੇ ਪਾ ਕੇ ਜਦੋਂ ਬੀਜੀ ਗਈ ਹੈ ਫਸਲ ਆਪਣੀ, ਤਾਂ ਉਹਨਾਂ ਦਾ ਨੁਕਸਾਨ ਵੱਧ ਹੋ ਰਿਹਾ ਉਹ ਕਹਿੰਦੇ। ਤਾਂ ਇਹਦਾ ਕੀ ਹੱਲ ਹੈ? ਕੋਈ ਗਲਤ ਤਰੀਕਾ ਉਹ ਅਪਣਾ ਰਹੇ ਨੇ ਲੱਗਦਾ ਤੁਹਾਨੂੰ, ਜਾਂ ਇਹ ਚੀਜ਼ ਹੋ ਹਲੇ ਨਹੀਂ ਸਕਦੀ, ਪੋਸੀਬਲ ਨਹੀਂ ਹੈਗੀ?
ਦੇਖੋ, ਇਹ ਇਸ਼ੂ ਨੇ ਜਿਹੜੇ ਇਹਦੇ ਚ ਕਿੱਥੇ ਕਿੱਥੇ ਕੀ ਕੀ ਸਮੱਸਿਆਵਾਂ ਆ ਰਹੀਆਂ ਨੇ, ਸਬ ਕਮੇਟੀ ਨੇ ਇਹਨਾਂ ਮਾਮਲਿਆਂ ਨੂੰ ਡੀਲ ਕਰਨਾ। ਸਾਡੇ ਲਈ ਅਸੀਂ ਸਵਾਲ ਇਹ ਖੜਾ ਕੀਤਾ ਸੀ ਵੀ ਸਾਨੂੰ ਹਰ ਗੱਲ ਲਈ ਤੁਸੀਂ ਸੰਘਰਸ਼ ਦੇ ਰਾਹ ਤੇ ਜਾਣ ਲਈ ਮਜਬੂਰ ਕਰਦੇ ਆ। ਕੁਝ ਚੀਜ਼ਾਂ ਐਸੀਆਂ ਜਿਹੜੀਆਂ ਗਵਰਨਮੈਂਟ ਦੇ ਲੈਵਲ ਤੇ ਉੱਦਾਂ ਹੀ ਲਾਇਬਿਲਟੀ ਹੈ ਗਵਰਨਮੈਂਟ ਦੀ ਵੀ ਇਹਨਾਂ ਨੂੰ ਹੱਲ ਕਰੇ। ਜੇ ਤੁਸੀਂ ਪਰਾਲੀ ਦੇ ਮੁੱਦੇ ਤੇ ਜੋ ਸਾਨੂੰ ਸੋਲੂਸ਼ਨ ਦਿੱਤਾ, ਅੱਜ ਜੇ ਉਹ ਸੋਲੂਸ਼ਨ ਵਰਤ ਕੇ ਕਿਸਾਨ ਦੀ ਕਣਕ ਨੂੰ ਸੁੰਡੀ ਪੈ ਰਹੀ ਹੈ, ਤਾਂ ਇਹਦੇ ਲਈ ਜ਼ਿੰਮੇਵਾਰੀ ਕਿਹਦੀ ਤੈਅ ਕਰਾਂਗੇ?
ਤੋ ਉਹ ਕਿਸਾਨ ਤਾਂ ਵਿਚਾਰਾ ਮੰਝਿਆ ਗਿਆ ਉਸ ਗੱਲ ਦੇ ਵਿੱਚ। ਉਹ ਅਸੀਂ ਅੱਜ ਲਿਆ ਕੇ ਉਹਨਾਂ ਦੇ ਸਾਹਮਣੇ ਰੱਖਤੀ ਵੀ ਆਹ ਹਾਲ ਹੋਇਆ ਹੋਇਆ, ਦੇਖ ਲਓ ਇਹਦਾ ਕੀ ਕਰਨਾ। ਉਹਦੇ 'ਚ ਉਹਨਾਂ ਨੇ ਐਗਰੀਕਲਚਰ ਡਿਪਾਰਟਮੈਂਟ ਨੂੰ ਹਦਾਇਤਾਂ ਕੀਤੀਆਂ ਵੀ ਜਾਓ ਇਹਦੀ ਰੋਕਥਾਮ ਕਰੋ, ਨਹੀਂ ਕਰਨਗੇ ਤਾਂ ਉਹਨਾਂ ਲਈ ਮੁਆਵਜ਼ੇ ਦਾ ਸਵਾਲ ਆਊਗਾ ਹੀ ਆਊਗਾ, ਨੈਚੁਰਲੀ ਆਊਗਾ, ਕੁਦਰਤੀ ਆਊਗਾ। ਤੋ ਇਹ ਉਹਨਾਂ ਦੇ ਸਾਹਮਣੇ ਉਠਾਵਾਂਗੇ, ਬਿਨਾਂ ਸ਼ੱਕ ਇਹ ਉਠਾਵਾਂਗੇ। ਪਰ ਚੀਜ਼ਾਂ ਜਿੱਥੇ ਟੋਟੈਲਿਟੀ 'ਚ ਜਦੋਂ ਚੀਜ਼ਾਂ ਨੂੰ ਦੇਖਦੇ ਆ ਤਾਂ ਕਰਜ਼ੇ ਦਾ ਸਵਾਲ ਕਾਫੀ ਵੱਡਾ ਸਵਾਲ ਹੈ ਔਰ ਉਹਦੇ 'ਚ ਵਨ ਟਾਈਮ ਸੈਟਲਮੈਂਟ ਇੱਕ ਰਾਹਤ ਹੈ, ਇਹ ਸਿਰਫ ਰਾਹਤ ਹੈ, ਇਹ ਕਿਸਾਨੀ ਨੂੰ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਪਰ ਹਾਲੇ ਇਹ ਮਾਮਲਾ ਹੱਲ ਨਹੀਂ ਹੋਇਆ। ਇਸ 'ਚ ਗੌਰਮੈਂਟ ਜੇ ਘੱਟੋ ਘੱਟ ਇਹ ਰਾਹਤ ਹੀ ਦੇ ਦੇਵੇ ਤਾਂ ਜਿਹਨੂੰ ਕਹਿੰਦੇ ਹੁੰਦੇ ਨੇ ਵੀ ਡੁੱਬਦੇ ਨੂੰ ਤਿਣਕੇ ਦਾ ਸਹਾਰਾ, ਉਸ ਤਰ੍ਹਾਂ ਦਾ ਸਹਾਰਾ ਇੱਕ ਮਿਲ ਜਾਂਦਾ। ਪਰ ਲੰਮੇ ਦਾਈਏ ਤੋਂ ਇਹ ਚੀਜ਼ਾਂ ਇਹ ਹੈ ਕਿ ਯਕਮੁਸ਼ਤ ਆੜ੍ਹਤੀਆਂ ਦਾ ਤਾਂ ਹੋਰ ਹੈ ਸਾਰਾ, ਇਹ ਕਰਜ਼ੇ ਤੇ ਲੀਕ ਮਾਰਨ ਦਾ ਸਵਾਲ ਹੈ। ਗੌਰਮੈਂਟ ਨੂੰ ਸੰਕਟ ਚੋਂ ਕੱਢਣ ਲਈ, ਕਿਸਾਨੀ ਨੂੰ, ਖੇਤ ਮਜ਼ਦੂਰਾਂ ਨੂੰ ਸੰਕਟ ਚੋਂ ਕੱਢਣ ਲਈ ਇਹ ਕਰਜ਼ੇ ਤੇ ਲੀਕ ਮਾਰਨੀ ਪੈਣੀ ਹੈ।
ਬਿਲਕੁਲ ਬਿਲਕੁਲ। ਲੱਖੋਵਾਲ ਸਾਹਿਬ, ਜਿਸ ਤਰੀਕੇ ਦੇ ਨਾਲ ਐਲਾਨ ਵੀ ਜਿਹੜਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕੀਤਾ ਗਿਆ ਸੀ ਕਿ ਇੱਕ ਵਾਰ ਮੁੜ ਤੋਂ ਦਿੱਲੀ ਵੱਲ ਜਿਹੜਾ ਹੈ ਧਰਨਾ ਲਗਾਉਣਾ ਪੈਣਾ, ਜਨਵਰੀ ਦਾ ਕਿ ਫਰਵਰੀ ਦਾ ਜ਼ਿਕਰ ਸੀਗਾ ਵੀ ਮੁੜ ਤੋਂ ਜਿਹੜਾ ਦਿੱਲੀ ਵੱਲ ਕਿਤੇ ਰੁਖ ਕੀਤਾ ਜਾ ਸਕਦਾ ਹੈ, ਕਿ ਉਹ ਕੇਂਦਰ ਦੇ ਲਈ ਹੋਊਗਾ, Punjab ਸਰਕਾਰ ਦੇ ਲਈ ਜਿਹੜੇ ਪ੍ਰਦਰਸ਼ਨ ਕਰਨੇ ਸੀ ਹਲੇ ਉਹ ਰੁਕਣਗੇ? ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਮੀਟਿੰਗ ਹੋਈ ਹੈ, ਮੀਟਿੰਗ 'ਚ ਕਈ ਵਾਅਦੇ ਹੋਏ ਨੇ, ਤਾਂ ਦਿੱਲੀ ਵੱਲ ਜਿਹੜਾ ਕੂਚ ਕਰਨਾ ਕੇਂਦਰ ਨੂੰ ਲੈ ਕੇ ਕਿਹੜੀਆਂ ਕਿਹੜੀਆਂ ਮੰਗਾਂ ਨੇ? ਇੱਕ ਤਾਂ MSP ਦੀ ਹੈਗੀ ਹੈ, ਲਖੀਮਪੁਰ ਖੀਰੀ ਵਾਲਾ ਮਸਲਾ ਹੈਗਾ, ਹੋਰ ਕਿਹੜੀਆਂ ਮੰਗਾਂ ਨੇ?
ਇੱਕ ਕਰਜ਼ੇ ਦੀ ਹੈਗੀ ਆ, ਦੂਸਰਾ ਸਾਨੂੰ ਜਿਹੜੀ ਫਸਲ ਬੀਮਾ ਯੋਜਨਾ, ਕਿਉਂਕਿ ਸਾਡਾ ਆਏ ਦਿਨ ਹੀ ਨੁਕਸਾਨ ਹੋ ਜਾਂਦਾ, ਗੜੇ ਮਾਰ ਗਏ ਸਾਨੂੰ, ਪਾਣੀ ਮਾਰ ਗਿਆ ਸਾਨੂੰ, ਅੱਗ ਲੱਗ ਗਈ, ਉਹਦੇ ਲਈ ਜਿਹੜੀ ਆ ਫਸਲ ਬੀਮਾ ਯੋਜਨਾ ਇਹਨਾਂ ਨੇ ਬਣਾਈ ਸੀ ਕੇਂਦਰ ਨੇ, ਉਹ ਸਾਨੂੰ ਮਨਜ਼ੂਰ ਨਹੀਂ ਸੀ ਅਤੇ ਨਾ ਸਾਡੇ ਲਈ ਫਿੱਟ ਸੀ, ਕਿਉਂਕਿ ਉਹ ਕਾਰਪੋਰੇਟ ਘਰਾਣਿਆਂ ਨੂੰ ਹੀ ਕੁਛ ਸਟੇਟਾਂ ਦੇ ਵਿੱਚੋਂ ਪੈਸੇ ਲੈ ਕੇ ਦੌੜ ਗਏ, ਉਹਨਾਂ ਕਿਸੇ ਨੂੰ ਕਿਸਾਨ ਨੂੰ ਪੈਸੇ ਨਹੀਂ ਮਿਲੇ ਉਹ ਆ। ਅਤੇ ਦੂਸਰਾ ਜਿਹੜਾ ਪੈਨਸ਼ਨ, ਅਸੀਂ ਕਹਿੰਦੇ ਹਾਂ ਵੀ ਸਾਰੀ ਉਮਰ ਸਾਡੇ ਬਜ਼ੁਰਗਾਂ ਨੇ ਕੰਮ ਕੀਤਾ, ਉਹਨਾਂ ਨੂੰ 60 ਸਾਲ ਤੋਂ ਉੱਪਰ 10,000 ਰੁਪਈਆ ਜਿਹੜੀ ਆ ਸਾਨੂੰ ਜਿਹੜੀ ਪੈਨਸ਼ਨ ਇਹ ਦਿੱਤੀ ਜਾਵੇ। ਇਹ ਸੈਂਟਰ ਨਾਲ ਮੰਗਾਂ ਜਿਹੜੀਆਂ ਹੈਗੀਆਂ ਨੇ, ਉਹਦੇ ਲਈ ਅਸੀਂ ਕਮਰ ਕੱਸੇ ਹੋਏ ਆ। ਅਸੀਂ ਤਿਆਰੀਆਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਸ਼ੁਰੂ ਕੀਤੀਆਂ ਹੋਈਆਂ। ਇਵੇਂ ਇਕੱਲੀ Punjab ਨਹੀਂ, ਹਰਿਆਣੇ, ਯੂਪੀ 'ਚ ਸਾਰੀਆਂ ਸਾਡੀਆਂ ਤਿਆਰੀਆਂ ਚੱਲ ਰਹੀਆਂ ਨੇ। ਅਤੇ ਅਸੀਂ ਕੇਂਦਰ ਸਰਕਾਰ ਨੂੰ ਕਹਿੰਦੇ ਹਾਂ ਵੀ ਇਸੇ ਤਰ੍ਹਾਂ ਤੁਸੀਂ ਵੀ ਸਿਆਣੇ ਹੋ ਜਾਓ, ਜਿਹੜਾ ਸਾਨੂੰ ਕੋਈ ਸ਼ੌਕ ਨਹੀਂ ਕੋਈ ਧਰਨੇ ਮੁਜ਼ਾਹਰੇ ਆ ਕੇ ਕਰੀਏ, ਤੁਸੀਂ ਸਾਨੂੰ ਸੱਦੋ। ਸਾਡੀਆਂ ਜਿਹੜੀਆਂ MSP ਦੀ ਕਮੇਟੀ ਆ, ਤੁਸੀਂ ਉਹ ਵੀ ਐਵੇਂ ਜਾਲੀ ਜਿਹੀ ਬਣਾ ਕੇ, ਉਹਨੇ ਵੀ ਕੁਛ ਨਹੀਂ ਅੱਜ ਤੱਕ ਕੀਤਾ, 2 ਸਾਲ ਹੋ ਗਏ ਨੇ। ਅਤੇ ਸਹੀ ਢੰਗ ਦੇ ਨਾਲ ਸਾਡੀਆਂ ਮੰਗਾਂ ਮੰਨੋ ਤੁਸੀਂ, ਨਹੀਂ ਤਾਂ ਫਿਰ ਸਾਡੇ ਕੋਲ ਕੁਛ ਬਚ ਨਹੀਂ ਜਾਂਦਾ, ਫਿਰ ਅੰਦੋਲਨ ਲਈ ਅਸੀਂ ਤਿਆਰੀ ਜਿਹੜੀ ਆ ਕਰ ਰਹੇ ਨੇ।
ਰਾਜਪਾਲ ਨੂੰ ਤੁਸੀਂ ਮੰਗ ਪੱਤਰ ਵੀ ਦਿੱਤਾ ਸੀਗਾ, ਉਸ ਤੋਂ ਬਾਅਦ ਕੋਈ ਜਵਾਬ ਆਇਆ ਕੇਂਦਰ ਦਾ?
ਅਜੇ ਤੱਕ ਕੋਈ ਨਹੀਂ ਸਾਨੂੰ ਜਵਾਬ ਆਇਆ। ਅਤੇ ਪਾਣੀਆਂ ਦੀ ਵੀ ਸਾਡੀ ਜਿਹੜੀ ਮੰਗ ਅਸੀਂ ਉਹ ਵੀ ਅੱਜ ਕਰਕੇ ਆਏ ਹਾਂ, ਉਹ ਵੀ ਸਾਨੂੰ ਮੁੱਖ ਮੰਤਰੀ ਨੇ ਭਰੋਸਾ ਦਿਵਾਇਆ ਵੀ ਮੈਂ ਦ੍ਰਿੜਤਾ ਨਾਲ ਤੁਹਾਡੀ ਜਿਹੜੀ ਪਾਣੀਆਂ ਦੀ ਲੜਾਈ ਆ ਵੀ ਅਸੀਂ ਕਾਨੂੰਨਨ ਵੀ ਤੇ ਹਰ ਤਰ੍ਹਾਂ ਦੀ ਜਿਹੜੀ ਪਾਣੀਆਂ ਦੀ ਲੜਾਈ ਆ ਉਹ ਲੜਾਂਗੇ।
ਜੀ
ਕੋਈ ਸਾਡੇ ਕੋਲ ਫਾਲਤੂ ਪਾਣੀ ਨਹੀਂ ਹੈਗਾ। ਇੱਕ ਮੰਗ ਹੋਰ Punjab ਦੀ ਜਿਹੜੀ ਸਾਡੀ ਰਹਿ ਗਈ ਸੀ, ਜਿਹੜੀ ਜੰਗਲੀ ਜਾਨਵਰ ਆ, ਉਹਨਾਂ ਦੇ ਵਿੱਚ ਇਹਨਾਂ ਨੇ ਲਾਇਸੈਂਸ ਪ੍ਰਣਾਲੀ ਬੜੀ ਔਖੀ ਕਰਤੀ ਸੀ ਵੀ 315 ਜਾਂ 303 ਨਹੀਂ ਤੁਸੀਂ ਜਿਹੜਾ ਸ਼ਿਕਾਰ ਕਰ ਸਕਦੇ ਹੋ, ਤੇ ਕਿਉਂਕਿ ਉਹ ਜਿਹੜੀਆਂ 303 ਜਾਂ 315 1000 ਮੀਟਰ ਤੱਕ ਮਾਰ ਕਰਦੀਆਂ, ਉਹਦੇ ਨਾਲ ਹੋਰ ਨੁਕਸਾਨ ਹੋਣ ਦਾ ਡਰ ਰਹਿੰਦਾ।
ਹਾਂਜੀ ਜੀ
ਉਹ ਅਸੀਂ ਕਹਿ ਕੇ ਆਏ ਹਾਂ ਵੀ ਉਹ ਪੁਰਾਣਾ ਹੀ 12 ਬੋਰ ਦੇ ਨਾਲ ਹੀ ਸ਼ਿਕਾਰ ਕੀਤਾ ਜਾ ਸਕਦਾ, ਉਹ ਵੀ ਪਿੰਡਾਂ ਦਾ ਕਲਸਟਰ ਬਣਾ ਕੇ, ਵੀ ਇੱਕ ਬੰਦਾ ਨਹੀਂ, ਜੇ ਪਿੰਡਾਂ 'ਚ ਸਾਰਿਆਂ ਕੋਲ ਰਾਈਫਲ ਨਹੀਂ ਵੀ ਹੁੰਦੀਆਂ ਤਾਂ ਪਿੰਡਾਂ ਦਾ ਕਲਸਟਰ ਬਣਾ ਕੇ ਉਹਨੂੰ ਬੜੇ ਸਰਲ ਤਰੀਕੇ ਨਾਲ ਇਹ ਸ਼ਿਕਾਰ ਜਿਹੜਾ ਇਹ ਹੋ ਸਕਦਾ।
ਜੀ
ਇਹ ਵੀ ਅਸੀਂ ਅੱਜ ਮੰਗਵਾ ਕੇ ਆਏ ਹਾਂ।
ਬਿਲਕੁਲ। ਇੱਕ ਮੰਗ ਇਹ ਵੀ ਸੀਗੀ ਕਿ ਜਿੱਥੇ ਹਾਈਵੇ ਦੇ ਲਈ ਜਿਹੜੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ, ਕੱਲ੍ਹ ਵੀ ਇੱਕ ਖਬਰ ਸਾਹਮਣੇ ਆਈ ਹੈ ਜਿੱਥੇ ਪੰਚਾਇਤੀ ਜ਼ਮੀਨ ਦੱਸਦੀ ਸੀ ਕਿਸਾਨਾਂ ਦੀ ਜਿਹੜੀ ਜ਼ਮੀਨ ਸੀ ਕਿ 21 ਕਿੱਲੇ ਸੀਗੀ, ਮੇਰੇ ਖਿਆਲ ਨਾਲ 21 ਏਕੜ ਸੀਗੀ, ਉਹ ਜ਼ਮੀਨ ਜਿਹੜੀ ਆ ਉਹ ਪੰਚਾਇਤੀ ਜ਼ਮੀਨ ਦੱਸ ਕੇ ਆਪਣੇ ਨਾਮ ਕਰਾ ਕੇ ਉਹਦਾ ਫਾਇਦਾ ਮੁਆਵਜ਼ਾ ਜਿਹੜਾ ਉਹ ਲਿਆ ਜਾ ਰਿਹਾ ਸੀਗਾ ਉੱਥੇ ਸਰਪੰਚਾਂ ਦੇ ਵੱਲੋਂ ਦੀ, ਅਧਿਕਾਰੀਆਂ ਦੇ ਵੱਲੋਂ ਦੀ ਖਾਸ ਤੌਰ ਦੇ ਉੱਤੇ। ਇਸ ਨੂੰ ਲੈ ਕੇ ਵੀ ਮੰਗ ਅੱਜ ਤੁਸੀਂ ਰੱਖੀ ਹੈ ਕੋਈ, ਕਿਉਂਕਿ ਲਗਾਤਾਰ ਮੁਆਵਜ਼ੇ ਦੀ ਮੰਗ ਕਿਸਾਨ ਇਹਨੂੰ ਕਰ ਰਹੇ
ਕਿਉਂਕਿ ਬੜੀ ਜਗ੍ਹਾ 'ਤੇ ਐਕਵਾਇਰ ਹੋ ਰਹੀਆਂ ਨੇ, ਸੜਕਾਂ ਬਣ ਰਹੀਆਂ ਨੇ, ਉੱਥੇ ਮੁਆਵਜ਼ਾ ਸਾਨੂੰ ਬਹੁਤ ਘੱਟ ਮਿਲ ਰਿਹਾ, ਕਿਉਂਕਿ ਜਿਹੜਾ ਮਾਰਕੀਟ ਰੇਟ ਬਹੁਤ ਜ਼ਿਆਦਾ ਆ, ਜਿਹੜਾ ਇਹਨਾਂ ਦਾ ਗੌਰਮੈਂਟ ਦਾ ਰੇਟ ਆ ਉਹ ਤਾਂ 10-12 ਲੱਖ ਰੁਪਏ ਤੋਂ ਵੱਧ ਹੈ ਹੀ ਨਹੀਂ।
ਜੀ।
ਤਿੰਨ ਗੁਣਾ ਮੁਆਵਜ਼ਾ ਸਾਨੂੰ 30-35 ਲੱਖ, ਜਿੱਥੇ ਅੱਜ Punjab 'ਚ ਕੋਈ ਵੀ 50 ਲੱਖ ਤੋਂ ਘੱਟ ਜ਼ਮੀਨ ਨਹੀਂ ਹੈਗੀ। ਜਿਹੜੀਆਂ ਆਮ ਜ਼ਮੀਨਾਂ ਜਿੱਥੇ ਕਰੋੜ ਕਰੋੜ ਰੁਪਈਆ ਰੇਟ ਆ, ਉੱਥੇ ਵੀ 30-40 ਲੱਖ ਰੁਪਏ ਮਿਲ ਰਿਹਾ। ਅਸੀਂ ਕਹਿੰਦੇ ਵੀ ਮਾਰਕੀਟ ਰੇਟ ਦੇ ਹਿਸਾਬ ਨਾਲ ਉਹਦੀ ਕਮੇਟੀ ਬਣਾ ਕੇ ਮੁੱਲ ਉਹਦੇ ਹਿਸਾਬ ਨਾਲ ਸਾਨੂੰ ਦਿੱਤਾ ਜਾਵੇ, ਕਿਉਂਕਿ ਉੱਜੜਨਾ ਵੀ ਸਰਕਾਰ ਨੇ ਹੁੰਦਾ, ਜੇ ਕੋਈ ਗਲਤ ਕਰਦਾ ਤਾਂ ਉਹਨੂੰ ਕੋਈ ਗੱਲ ਨਹੀਂ, ਉਹਦੀ ਇਨਕੁਆਇਰੀ ਕਰਕੇ ਉਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ।
ਬਿਲਕੁਲ। ਪਟਿਆਲਾ ਸਾਹਿਬ, ਇੱਕ ਰਿਪੋਰਟ ਤੁਸੀਂ ਦੇਖੀ ਹੋਣੀ, ਡੀਏਪੀ ਦੀ ਵਰਤੋਂ ਜਿਹੜੀ ਹੈ, ਰੇਹਾਂ ਸਪਰੇਹਾਂ ਦੀ ਵਰਤੋਂ ਜਿਹੜੀ ਹੈ, Punjab ਪਹਿਲੇ ਨੰਬਰ ਤੇ ਆਇਆ ਜਦੋਂ ਰਿਪੋਰਟ ਆਈ ਹੈ, ਦੂਸਰੇ ਨੰਬਰ ਤੇ Haryana. ਇਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜ਼ਾਹਰ ਤੌਰ ਦੇ ਉੱਤੇ ਜਿਹੜੀ ਉਪਜਾਊ ਧਰਤੀ ਆ ਉਹਨੂੰ ਵੀ ਵੱਡਾ ਨੁਕਸਾਨ ਹੁੰਦਾ ਹੈ, ਕੀ ਕਾਰਨ ਮੰਨਦੇ ਹੋ?
ਦੇਖੋ, ਇੱਕ ਚੀਜ਼ ਬਹੁਤ ਹੈ ਕਿ ਇਹ ਜਿਹੜੀ ਜ਼ਹਿਰ ਯੁਕਤ ਖੇਤੀ ਹੈ, ਅਸੀਂ ਜ਼ਹਿਰ ਮੁਕਤ ਖੇਤੀ ਵਾਲੇ ਪਾਸੇ ਨੂੰ ਜਾਣਾ ਚਾਹੁੰਦੇ ਹਾਂ।
ਜੀ
ਜਿਹੜੀ ਇਹ ਪੈਸਟੀਸਾਈਡ ਦੇ ਆਧਾਰ 'ਤੇ ਜਿਹੜਾ ਖੇਤੀ ਦਾ ਮਾਡਲ ਹੈ, ਇਹ ਪ੍ਰੋਡਕਟਿਵਿਟੀ ਲੈਣ ਲਈ, ਉਨੀ ਪੈਦਾਵਾਰ ਲੈਣ ਲਈ ਨਵਾਂ ਜ਼ਹਿਰ, ਨਵਾਂ ਜ਼ਹਿਰ ਇਸ ਪਾਸੇ ਨੂੰ ਜਾਂਦਾ। ਔਰ ਇਸ ਦਾ ਬਦਲ ਤਾਂ ਗੌਰਮੈਂਟ ਦੇ ਲੈਵਲ 'ਤੇ ਐਗਰੀਕਲਚਰ ਪਾਲਿਸੀ ਔਰ ਕਾਰਪੋਰੇਟ ਪੱਖੀ ਨੀਤੀਆਂ ਨੂੰ ਤਲਾਂਜਲੀ ਦੇ ਕੇ ਕੁਦਰਤ ਵਾਲੇ ਪਾਸੇ ਨੂੰ ਜਾਣਾ ਪਊਗਾ।
ਜੀ
ਇਹ ਪ੍ਰੋਸੈਸ ਹੈ, ਇਹ ਸਾਡੀ ਲੜਾਈ ਦਾ ਹਿੱਸਾ ਆ। ਇਸ ਲੜਾਈ ਨੂੰ ਅਸੀਂ ਨੀਤੀਗਤ ਮਾਮਲਾ ਮੰਨਦੇ ਹਾਂ ਔਰ ਉਹ ਨੀਤੀਗਤ ਸਵਾਲ ਅੱਜ ਭਗਵੰਤ ਮਾਨ ਸਾਹਿਬ ਨਾਲ ਵੀ ਉਠਾਏ ਗਏ ਨੇ ਕਿ ਇਹ ਸਾਡੇ ਨੀਤੀਗਤ ਕੁਐਸਚਨ ਹੈਗੇ ਨੇ।
ਜੀ
ਤੁਸੀਂ ਸਾਡਾ ਮੈਮੋਰੈਂਡਮ ਦੇਖੋ ਤਾਂ ਉਹਦੇ 'ਚ ਈਵਨ ਅਸੀਂ Punjab ਦੇ ਸੜਕੀ ਲਾਂਘਿਆਂ ਨੂੰ ਅਟਾਰੀ ਵਾਹਗਾ ਤੇ ਹੁਸੈਨੀ ਵਾਲਾ ਇਹਨੂੰ ਵੀ ਖੋਲ੍ਹਣ ਦਾ ਸਵਾਲ ਉਠਾਇਆ ਹੈ ਆਪਣੇ ਮੰਗ ਪੱਤਰ 'ਚ, ਔਰ Punjab ਗੌਰਮੈਂਟ ਨੂੰ ਕਿਹਾ ਕਿ ਵੀ ਇਹ ਸੈਂਟਰ ਦੇ ਕੋਲੇ ਉਠਾਓ ਤੁਸੀਂ, ਇਹ ਸਾਡੀ ਜਿਹੜੀ ਮੰਗ ਹੈ।
ਜੀ ਜੀ
ਤੁਸੀਂ ਇਹ Punjab ਦੇ ਭਵਿੱਖ ਲਈ, Punjab 'ਚ ਡਾਈਵਰਸੀਫਿਕੇਸ਼ਨ ਲਈ, Punjab ਦੀ ਟੋਟਲ ਇਕਨੋਮੀ ਨੂੰ ਬੂਸਟ ਕਰਨ ਲਈ, ਨਾਰਥ ਇੰਡੀਆ ਦੀ ਇਕਨੋਮੀ ਨੂੰ ਬੂਸਟ ਕਰਨ ਲਈ ਇਹ ਫਾਇਦੇਮੰਦ ਰਹੂਗਾ, ਮਿਡਲ ਈਸਟ ਤੱਕ ਇਹ ਵਪਾਰ, ਇੱਦਾਂ ਦੀਆਂ ਚੀਜ਼ਾਂ ਅਸੀਂ ਉਠਾਉਂਦੇ ਹਾਂ।
ਜੀ
ਉਸ 'ਚ ਜਿੱਥੇ ਕੋਈ ਇਸ ਤਰ੍ਹਾਂ ਦੀਆਂ ਨਕਲੀ ਖਾਦਾਂ ਜਾਂ ਨਕਲੀ ਦਵਾਈਆਂ ਦਾ ਜਿਹੜਾ ਮਾਮਲਾ ਆ, ਉਹਦੇ 'ਚ ਅੱਜ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਪਹਿਲਾਂ ਹੀ ਸਰਕੂਲੇਟ ਕਰ ਰਹੇ ਹਾਂ ਕਿ ਆਹ 10 ਦਵਾਈਆਂ ਦੇ ਤਾਂ ਅਸੀਂ ਪਾਬੰਦੀ ਲਾ ਚੁੱਕੇ ਹਾਂ।
ਜੀ
ਅਸੀਂ ਉਹਨਾਂ ਨੂੰ ਕਿਹਾ ਸੀਗਾ ਕਿ ਮੋਬਾਈਲ ਲੈਬੋਰਟਰੀਜ਼ ਨੇ ਜਿਹੜੀਆਂ, ਵੈਨਾਂ ਨੇ ਜਿਹੜੀਆਂ, ਉਹ ਇੱਕ ਪਾਇਲਟ ਪ੍ਰੋਜੈਕਟ ਚਲਾਓ ਤੁਸੀਂ, ਤਾਂ ਜੋ ਇਹ ਦੇਖੀਏ ਵੀ ਮੌਕੇ ਤੇ ਕਿਸਾਨ ਨੂੰ ਰਿਲੀਫ ਹੈ ਜਿਹੜੀ ਉਹ ਮਿਲ ਸਕਦੀ ਹੋਵੇ, ਅਕਾਊਂਟੇਬਲ ਬਣਾਇਆ ਜਾ ਸਕਦਾ ਹੋਵੇ ਜਿਹੜੇ ਕੋਈ ਨਕਲੀ ਬੀਜ ਖਾਦ ਆਉਂਦੇ ਨੇ। ਤੋ ਇਸ ਮਾਮਲੇ 'ਚ ਉਹਨਾਂ ਨੇ ਕਿਹਾ ਕਿ ਵੀ ਉਹਨਾਂ ਨੇ ਡਾਇਰੈਕਟਰ ਐਗਰੀਕਲਚਰ ਨੂੰ ਉਸੇ ਟਾਈਮ ਕਿਹਾ ਕਿ ਇਸ ਮਾਮਲੇ 'ਚ ਪਾਇਲਟ ਪ੍ਰੋਜੈਕਟ ਤੇ ਕਦਮ ਅੱਗੇ ਵਧਾਏ ਜਾਣ। ਉਹਨਾਂ ਨੇ ਰਿਪੋਰਟ ਕੀਤਾ ਕਿ ਅਸੀਂ 2 ਵੈਨਾਂ ਚਲਾਈਆਂ। ਸਾਡੀ ਮੰਗ ਸੀ ਵੀ ਘੱਟੋ ਘੱਟ ਕੋਈ ਇੱਕ ਪਾਇਲਟ ਪ੍ਰੋਜੈਕਟ ਲਈ ਇੱਕ ਮਿਨੀਮਮ ਕ੍ਰਾਈਟੇਰੀਆ ਹੋਵੇ, ਤਾਂ ਜੋ ਉਹਦੇ ਲੈਸਨ ਨੇ ਜਿਹੜੇ ਸਬਕ ਨੇ ਉਹਨਾਂ ਨੂੰ ਭਵਿੱਖ ਲਈ ਕੋਈ ਚੀਜ਼ ਬਣਾਈ ਜਾ ਸਕਦੀ ਹੋਵੇ। ਉਹਦੇ ਲਈ ਉਹਨਾਂ ਨੇ ਸਟਾਫ ਤੇ ਹੋਰ ਚੀਜ਼ਾਂ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਤੁਹਾਡਾ ਇਹ ਸਵਾਲ ਸੀਗਾ ਜਿਹੜਾ ਲੱਖੋਵਾਲ ਸਾਹਿਬ ਨੂੰ ਵੀ ਤੁਸੀਂ ਕੀਤਾ ਵੀ ਜਿਹੜੇ ਇਹ ਮੁਆਵਜ਼ੇ ਨਾਲ ਸੰਬੰਧਿਤ ਸੀ, ਜਿਹੜੇ ਜੇ ਤਕਸੀਮਾਂ ਦਾ ਮਾਮਲਾ ਰਿਜ਼ੋਲਵ ਹੋ ਜਾਏ, ਕਾਫੀ ਹੱਦ ਤੱਕ ਰਿਜ਼ੋਲਵ ਹੋ ਜੇ, ਤਾਂ ਇਹਦੇ ਨਾਲ ਵੀ ਕਈ ਜਿਹੜੀਆਂ ਇਹਦੇ 'ਚ ਜਿਹੜੀ ਇਹ ਪ੍ਰੋਬਲਮਾਂ ਆਉਂਦੀਆਂ ਉਹ ਹੱਲ ਹੋ ਜਾਣਗੀਆਂ। ਮਾਲਕ ਕੋਈ ਹੁੰਦਾ, ਖਾਤਾ ਕਿਸੇ ਦੇ ਬੋਲਦਾ ਹੁੰਦਾ, ਪੈਸੇ ਕਿਸੇ ਕੋਲੇ ਚਲੇ ਜਾਂਦੇ ਨੇ, ਮਗਰੋਂ ਕੋਰਟਾਂ 'ਚ ਉਲਝੇ ਰਹਿੰਦੇ ਆ। ਇਸ ਕਰਕੇ ਕਿਹਾ ਸੀ ਵੀ ਜਿੱਥੇ ਕੋਈ ਵਿਵਾਦ ਨਹੀਂ ਉਹਨਾਂ ਮਾਮਲਿਆਂ ਨੂੰ ਹੱਲ ਕਰੋ। ਜਿੱਥੇ ਕੋਰਟ ਕੇਸ ਚੱਲਦਾ ਉੱਥੇ ਜੋ ਕੋਰਟ 'ਚ ਫੈਸਲਾ ਹੋਊਗਾ, ਜਿਹੜੀ ਪਾਰਟੀ ਆ ਜਾਊਗੀ ਉਹ ਮਾਮਲਾ ਹੱਲ ਹੋ ਜੂ। ਜਿੱਥੇ ਕੋਈ ਵਿਵਾਦ ਨਹੀਂ ਉਹ ਤੁਸੀਂ ਕੈਂਪ ਲਾ ਕੇ ਹੱਲ ਕਰੋ। ਜੇ ਇੰਨਾ ਭਗਵੰਤ ਮਾਨ ਸਰਕਾਰ ਕਰ ਦਵੇ ਤਾਂ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਕਾਫੀ ਰਾਹਤ ਮਿਲ ਜਾਂਦੀ ਹੈ। ਕਈ ਕਈ ਤਾਂ ਪਿੰਡਾਂ 'ਚ ਹਾਲਤ ਇਹ ਹੈ ਕਿ ਤਕਸੀਮ ਦੇ ਮਾਮਲੇ ਹੱਲ ਨਹੀਂ ਹੋਏ ਹੋਏ, ਸਾਰੇ ਪਿੰਡ ਦੀ ਫਰਦ ਇੱਕ ਬੰਦੇ ਨੇ ਆਪਣੀ ਜ਼ਮੀਨ ਦੀ ਕਢਾਉਣੀ ਹੈ, ਸਾਰੇ ਪਿੰਡ ਦੀ ਕਢਾਉਣੀ ਪੈ ਜਾਂਦੀ ਹੈ। ਐਡਾ ਵੱਡਾ ਥੱਬਾ ਜਿਹੜਾ ਉਹ ਕਾਗਜ਼ਾਂ ਦਾ ਬਣ ਜਾਂਦਾ ਹੈਗਾ। ਤਾਂ ਉਹ ਸਾਰੀ ਚੀਜ਼ ਨੂੰ ਪ੍ਰੈਕਟੀਕਲ ਚੀਜ਼ਾਂ ਦੇ ਰੂਪ 'ਚ ਅਸੀਂ ਕੁਝ ਚੀਜ਼ਾਂ ਉਠਾਈਆਂ ਅੱਜ। ਉਹਦੇ 'ਚ ਜੇ ਇਹ ਪ੍ਰੈਕਟੀਕਲ ਚੀਜ਼ਾਂ ਹੱਲ ਕਰਨਗੇ ਤਾਂ ਗੌਰਮੈਂਟ ਨੂੰ ਵੀ ਇਹਦੀ ਰਿਲੀਫ ਮਿਲਣੀ ਆ। ਠੀਕ ਹੈ, ਸਾਨੂੰ ਤਾਂ ਮਿਲਣੀ ਉਹ ਮਿਲਣੀ ਹੈ, ਇਹਨਾਂ ਨੂੰ ਰਿਲੀਫ ਮਿਲਣੀ ਹੈ। ਇੱਕ ਕਿਸਮ ਨਾਲ ਕਿਸਾਨ ਜਥੇਬੰਦੀਆਂ ਦੀ ਲੀਡਰਸ਼ਿਪ ਲੋਕਾਂ ਤੇ ਗੌਰਮੈਂਟ ਦੇ ਵਿਚਕਾਰ ਇੱਕ ਪੁਲ ਹੈ ਜਿਸ ਨੇ ਸਮੱਸਿਆਵਾਂ ਲਿਆ ਕੇ ਰੱਖੀਆਂ ਨੇ। ਹੁਣ ਜੇ ਇਹ ਰਿਜ਼ੋਲਵ ਨਹੀਂ ਕਰਨਗੇ ਫਿਰ ਸਾਡੇ ਕੋਲੇ ਜਿਹੜਾ ਹੱਲ ਨਹੀਂ ਕੋਈ, ਫਿਰ ਅਸੀਂ ਝੰਡੇ 'ਚ ਡੰਡਾ ਹੀ ਪਾ ਸਕਦੇ ਹਾਂ, ਉਹ ਅਸੀਂ ਪਾਉਂਦੇ ਹਾਂ। ਉਦੋਂ ਜਦੋਂ ਫਿਰ ਪਾਉਂਦੇ ਹਾਂ ਫਿਰ ਐ ਹੋ ਜਾਂਦਾ ਸਭ ਨੂੰ ਵੀ ਇਹ ਕਾਹਦੇ ਲਈ ਪਾਉਂਦੇ ਨੇ। ਤੋ ਅੱਜ ਅਸੀਂ ਉਹਨਾਂ ਨੂੰ ਕਹਿਣ ਆਏ ਹਾਂ ਵੀ ਇਹਨੂੰ ਤੁਸੀਂ ਅਕਾਊਂਟੇਬਲ ਤਾਂ ਬਣਾਓ ਕਿਸੇ ਨੂੰ। ਉਹਦੇ 'ਚ ਅਸੀਂ ਸੁਝਾਅ ਦਿੱਤਾ ਸੀਗਾ ਵੀ ਜਿਹੜਾ ਤਹਿਸੀਲਦਾਰ ਜਾਂ ਮਾਲ ਮਹਿਕਮੇ ਦੇ ਜਿਹੜਾ ਅਧਿਕਾਰੀ ਇਸ ਮਾਮਲੇ ਨੂੰ ਜ਼ਿਆਦਾ ਹੱਲ ਕੱਢੂਗਾ, ਜ਼ਿਆਦਾ ਢੰਗ ਨਾਲ ਰਿਜ਼ੋਲਵ ਕਰੂਗਾ, ਵੱਧ ਇਫੈਕਟਿਵਨੈਸ ਦਿਖਾਊਗਾ, ਪ੍ਰਭਾਵਕਾਰੀ ਰਹੂਗਾ, ਉਹਨੂੰ ਕੋਈ ਕੰਪਨਸੇਟ ਕਰ ਦਿਓ ਤੁਸੀਂ, ਉਹਨੂੰ ਇਨਕਰੀਮੈਂਟ ਦੇ ਦਿਓ ਕੋਈ। ਜਿਹੜਾ ਨਹੀਂ ਕਰਦਾ ਉਹਦੀ ਕੋਈ ਜ਼ਿੰਮੇਵਾਰੀ ਲਾਓ। ਹੁਣ ਭਗਵੰਤ ਮਾਨ ਸਾਹਿਬ ਤੇ ਵੀ ਕਹਿੰਦੇ ਵੀ ਆਪਾਂ ਪਟਵਾਰੀਆਂ ਦਾ ਕੰਮ ਹੀ ਖਤਮ ਕਰ ਦਈਏ। ਹੁਣ ਉਹ ਕਰ ਪਾਉਂਦੇ ਨੇ ਨਹੀਂ ਕਰ ਪਾਉਂਦੇ, ਉਹ ਸਾਡੀਆਂ ਤਕਸੀਮਾਂ ਦਾ ਮਾਮਲਾ ਹੱਲ ਕਰ ਦੇਣ। ਅਸੀਂ ਸਮਝਦੇ ਹਾਂ ਕਿ ਬਹੁਤ ਵੱਡੀ ਰਾਹਤ ਹੈ ਜਿਹੜੀ ਉਹ ਸਾਨੂੰ ਅੱਧੇ ਮਾਮਲੇ ਹੱਲ ਹੋ ਜਾਣੇ ਨੇ। ਉਹ ਸਾਡੇ ਮਤਲਬ ਵਨ ਟਾਈਮ ਸੈਟਲਮੈਂਟ ਨੂੰ ਇੰਪਲੀਮੈਂਟ ਕਰਾ ਦੇਣ, ਘੱਟੋ ਘੱਟ ਕੁਝ ਲੋਕ ਨੇ ਜਿਹੜੇ ਉਹ ਫਾਰਗ ਹੋ ਜਾਣਗੇ। ਲੋਕ ਜਦੋਂ ਪਹਿਲੇ ਗੁਟਕਾ ਸਾਹਿਬ ਤੇ ਹੱਥ ਰੱਖ ਕੇ ਜਿਨ੍ਹਾਂ ਨੇ ਸਹੁੰ ਖਾਧੀ ਸੀ, ਉਸ ਕਰਕੇ ਕਰਜ਼ਾ ਦੇਣ ਤੋਂ ਪਾਸੇ ਹਟ ਗਏ ਕਈਆਂ ਦੇ ਵੀ ਹੁਣ ਤਾਂ ਮਾਫ ਹੋ ਜਾਣਾ, ਉਹਦੇ ਨਾਲ ਗੜਬੜਾਂ ਹੋ ਗਈਆਂ। ਉਹਦੇ 'ਚ ਸਾਨੂੰ ਰਾਹਤ ਦੇ ਦੇਣ ਸਰਕਾਰ ਨੂੰ, ਤਾਂ ਇਹਦੇ ਨਾਲ ਹੀ ਪੈਸਾ ਆਉਣਾ ਹੀ ਆ।
ਠੀਕ ਹੈ।
ਅਸੀਂ ਹੋਰ ਪਾਣੀ ਲਈ ਕਹਿ ਕੇ ਆਏ ਹਾਂ ਵੀ ਪਾਣੀ 27% ਜਿਹੜਾ Punjab ਦੇ ਵਿੱਚ ਵਰਤਿਆ ਜਾਂਦਾ ਨਹਿਰਾਂ ਦਾ ਪਾਣੀ, ਉਹ ਅੱਜ ਬੜਾ ਜ਼ਰੂਰੀ ਆ ਸਾਨੂੰ ਸਾਰਾ ਪਾਣੀ ਵਰਤਣ ਲਈ। ਇਕੱਲਾ ਇਹ ਨਾ ਕਹੋ ਵੀ ਅਸੀਂ ਆਹ ਕਰਤਾ, ਉਹ ਕਰਤਾ।